ਇਸ ਵਕਤ ਦੀ ਸਭ ਤੋਂ ਵੱਡੀ ਖਬਰ, ਇਸ ਟਾਈਮ ਅਸੀਂ ਖੜੇ ਹਾਂ ਅ, ਜੋ ਅ, ਪਟਿਆਲਾ ਤੋਂ ਜ਼ੀਰਕਪੁਰ ਜੋ ਰੋਡ ਜਾ ਰਹੀ ਹੈ, ਇੱਥੇ ਐਚਐਲਪੀ ਸੋਸ਼ਲ ਸਕੇਅਰ ਨਾਮ ਦਾ ਜੋ ਪ੍ਰੋਜੈਕਟ ਬਣ ਰਿਹਾ ਹੈ ਨਾਭਾ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ। ਲੇਕਿਨ ਇੱਥੇ ਕੁਝ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ, ਉਸ ਕਾਰਨ ਇੱਥੇ ਜੋ JCB ਹੈ ਉਹਨੇ ਆਪਣੀ ਅ, ਖੁਦਾਈ ਕਰਨੀ ਚਾਹੀ, ਲੇਕਿਨ ਖੁਦਾਈ ਕਰਦੇ ਦੌਰਾਨ ਉਹਨਾਂ ਦੇ ਅ, ਜੋ ਖੁਦਾਈ ਕਰਦੇ ਵਕਤ ਨੀਚੇ ਅ, ਜੋ C N G pipe gas line ਅ, ਹੁੰਦੀ ਹੈ, ਉਹ ਫਟ ਜਾਣ ਕਾਰਨ ਇੱਥੇ ਬਹੁਤ ਵੱਡਾ ਹਾਦਸਾ ਜੋ ਹੈ ਉਹ ਟਲਣ ਤੋਂ ਬਚ ਗਿਆ। ਜਦੋਂ ਇਸ ਹਾਦਸੇ ਦਾ ਪਤਾ ਚੱਲਿਆ ਤਾਂ ਨਾਲ ਦੀ ਨਾਲ ਟ੍ਰੈਫਿਕ ਪੁਲਿਸ ਵਾਲਿਆਂ ਨੇ ਅ, ਦਮਕਲ ਵਿਭਾਗ ਨੂੰ ਅ, ਬੁਲਾਇਆ ਤੇ ਉਹਨਾਂ ਨੇ ਇੱਥੇ ਆ ਕੇ ਇਸ ਸੀ ਐਨ ਜੀ ਗੈਸ ਉੱਤੇ ਕਾਬੂ ਪਾਇਆ ਤੇ ਇਸ ਬਾਰੇ ਹੋਰ ਜ਼ਿਆਦਾ ਜਾਣਕਾਰੀ ਦਿੱਤੀ। ਅਗਰ ਕਿ ਇਹ ਗੈਸ ਉੱਤੇ ਰਹਿੰਦੇ ਸਮੇਂ 'ਚ ਕਾਬੂ ਨਾ ਪਾਇਆ ਜਾਂਦਾ ਤਾਂ ਕੋਈ ਵੱਡਾ ਹਾਦਸਾ ਹੋ ਸਕਦਾ ਸੀ, ਪਰ ਗਨੀਮਤ ਇਹ ਰਹੀ ਕਿ ਕੋਈ ਵੱਡਾ ਹਾਦਸਾ ਨਹੀਂ ਹੋਇਆ। ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ, ਜਤਿੰਦਰ ਲੱਕੀ, ਜ਼ੀਰਕਪੁਰ। ਇਸ ਵਕਤ ਦੀ ਸਭ ਤੋਂ ਵੱਡੀ ਖਬਰ, ਇਸ ਟਾਈਮ ਅਸੀਂ ਖੜੇ ਹਾਂ ਅ, ਜੋ ਅ, ਪਟਿਆਲਾ ਤੋਂ ਜ਼ੀਰਕਪੁਰ ਜੋ ਰੋਡ ਜਾ ਰਹੀ ਹੈ, ਇੱਥੇ ਐਚਐਲਪੀ ਸੋਸ਼ਲ ਸਕੇਅਰ ਨਾਮ ਦਾ ਜੋ ਪ੍ਰੋਜੈਕਟ ਬਣ ਰਿਹਾ ਹੈ ਨਾਭਾ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ। ਲੇਕਿਨ ਇੱਥੇ ਕੁਝ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ, ਉਸ ਕਾਰਨ ਇੱਥੇ ਜੋ JCB ਹੈ ਉਹਨੇ ਆਪਣੀ ਅ, ਖੁਦਾਈ ਕਰਨੀ ਚਾਹੀ, ਲੇਕਿਨ ਖੁਦਾਈ ਕਰਦੇ ਦੌਰਾਨ ਉਹਨਾਂ ਦੇ ਅ, ਜੋ ਖੁਦਾਈ ਕਰਦੇ ਵਕਤ ਨੀਚੇ ਅ, ਜੋ C N G pipe gas line ਅ, ਹੁੰਦੀ ਹੈ, ਉਹ ਫਟ ਜਾਣ ਕਾਰਨ ਇੱਥੇ ਬਹੁਤ ਵੱਡਾ ਹਾਦਸਾ ਜੋ ਹੈ ਉਹ ਟਲਣ ਤੋਂ ਬਚ ਗਿਆ। ਜਦੋਂ ਇਸ ਹਾਦਸੇ ਦਾ ਪਤਾ ਚੱਲਿਆ ਤਾਂ ਨਾਲ ਦੀ ਨਾਲ ਟ੍ਰੈਫਿਕ ਪੁਲਿਸ ਵਾਲਿਆਂ ਨੇ ਅ, ਦਮਕਲ ਵਿਭਾਗ ਨੂੰ ਅ, ਬੁਲਾਇਆ ਤੇ ਉਹਨਾਂ ਨੇ ਇੱਥੇ ਆ ਕੇ ਇਸ ਸੀ ਐਨ ਜੀ ਗੈਸ ਉੱਤੇ ਕਾਬੂ ਪਾਇਆ ਤੇ ਇਸ ਬਾਰੇ ਹੋਰ ਜ਼ਿਆਦਾ ਜਾਣਕਾਰੀ ਦਿੱਤੀ। ਅਗਰ ਕਿ ਇਹ ਗੈਸ ਉੱਤੇ ਰਹਿੰਦੇ ਸਮੇਂ 'ਚ ਕਾਬੂ ਨਾ ਪਾਇਆ ਜਾਂਦਾ ਤਾਂ ਕੋਈ ਵੱਡਾ ਹਾਦਸਾ ਹੋ ਸਕਦਾ ਸੀ, ਪਰ ਗਨੀਮਤ ਇਹ ਰਹੀ ਕਿ ਕੋਈ ਵੱਡਾ ਹਾਦਸਾ ਨਹੀਂ ਹੋਇਆ। ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ, ਜਤਿੰਦਰ ਲੱਕੀ, ਜ਼ੀਰਕਪੁਰ। ਇਸ ਵਕਤ ਦੀ ਸਭ ਤੋਂ ਵੱਡੀ ਖਬਰ, ਇਸ ਟਾਈਮ ਅਸੀਂ ਖੜੇ ਹਾਂ ਅ, ਜੋ ਅ, ਪਟਿਆਲਾ ਤੋਂ ਜ਼ੀਰਕਪੁਰ ਜੋ ਰੋਡ ਜਾ ਰਹੀ ਹੈ, ਇੱਥੇ ਐਚਐਲਪੀ ਸੋਸ਼ਲ ਸਕੇਅਰ ਨਾਮ ਦਾ ਜੋ ਪ੍ਰੋਜੈਕਟ ਬਣ ਰਿਹਾ ਹੈ ਨਾਭਾ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ। ਲੇਕਿਨ ਇੱਥੇ ਕੁਝ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ, ਉਸ ਕਾਰਨ ਇੱਥੇ ਜੋ JCB ਹੈ ਉਹਨੇ ਆਪਣੀ ਅ, ਖੁਦਾਈ ਕਰਨੀ ਚਾਹੀ, ਲੇਕਿਨ ਖੁਦਾਈ ਕਰਦੇ ਦੌਰਾਨ ਉਹਨਾਂ ਦੇ ਅ, ਜੋ ਖੁਦਾਈ ਕਰਦੇ ਵਕਤ ਨੀਚੇ ਅ, ਜੋ C N G pipe gas line ਅ, ਹੁੰਦੀ ਹੈ, ਉਹ ਫਟ ਜਾਣ ਕਾਰਨ ਇੱਥੇ ਬਹੁਤ ਵੱਡਾ ਹਾਦਸਾ ਜੋ ਹੈ ਉਹ ਟਲਣ ਤੋਂ ਬਚ ਗਿਆ। ਜਦੋਂ ਇਸ ਹਾਦਸੇ ਦਾ ਪਤਾ ਚੱਲਿਆ ਤਾਂ ਨਾਲ ਦੀ ਨਾਲ ਟ੍ਰੈਫਿਕ ਪੁਲਿਸ ਵਾਲਿਆਂ ਨੇ ਅ, ਦਮਕਲ ਵਿਭਾਗ ਨੂੰ ਅ, ਬੁਲਾਇਆ ਤੇ ਉਹਨਾਂ ਨੇ ਇੱਥੇ ਆ ਕੇ ਇਸ ਸੀ ਐਨ ਜੀ ਗੈਸ ਉੱਤੇ ਕਾਬੂ ਪਾਇਆ ਤੇ ਇਸ ਬਾਰੇ ਹੋਰ ਜ਼ਿਆਦਾ ਜਾਣਕਾਰੀ ਦਿੱਤੀ। ਅਗਰ ਕਿ ਇਹ ਗੈਸ ਉੱਤੇ ਰਹਿੰਦੇ ਸਮੇਂ 'ਚ ਕਾਬੂ ਨਾ ਪਾਇਆ ਜਾਂਦਾ ਤਾਂ ਕੋਈ ਵੱਡਾ ਹਾਦਸਾ ਹੋ ਸਕਦਾ ਸੀ, ਪਰ ਗਨੀਮਤ ਇਹ ਰਹੀ ਕਿ ਕੋਈ ਵੱਡਾ ਹਾਦਸਾ ਨਹੀਂ ਹੋਇਆ। ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ, ਜਤਿੰਦਰ ਲੱਕੀ, ਜ਼ੀਰਕਪੁਰ।
ਇਸ ਵਕਤ ਦੀ ਸਭ ਤੋਂ ਵੱਡੀ ਖਬਰ, ਇਸ ਟਾਈਮ ਅਸੀਂ ਖੜੇ ਹਾਂ ਅ, ਜੋ ਅ, ਪਟਿਆਲਾ ਤੋਂ ਜ਼ੀਰਕਪੁਰ ਜੋ ਰੋਡ ਜਾ ਰਹੀ ਹੈ, ਇੱਥੇ ਐਚਐਲਪੀ ਸੋਸ਼ਲ ਸਕੇਅਰ ਨਾਮ ਦਾ ਜੋ ਪ੍ਰੋਜੈਕਟ ਬਣ ਰਿਹਾ ਹੈ ਨਾਭਾ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ। ਲੇਕਿਨ ਇੱਥੇ ਕੁਝ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ, ਉਸ ਕਾਰਨ ਇੱਥੇ ਜੋ JCB ਹੈ ਉਹਨੇ ਆਪਣੀ ਅ, ਖੁਦਾਈ ਕਰਨੀ ਚਾਹੀ, ਲੇਕਿਨ ਖੁਦਾਈ ਕਰਦੇ ਦੌਰਾਨ ਉਹਨਾਂ ਦੇ ਅ, ਜੋ ਖੁਦਾਈ ਕਰਦੇ ਵਕਤ ਨੀਚੇ ਅ, ਜੋ C N G pipe gas line ਅ, ਹੁੰਦੀ ਹੈ, ਉਹ ਫਟ ਜਾਣ ਕਾਰਨ ਇੱਥੇ ਬਹੁਤ ਵੱਡਾ ਹਾਦਸਾ ਜੋ ਹੈ ਉਹ ਟਲਣ ਤੋਂ ਬਚ ਗਿਆ। ਜਦੋਂ ਇਸ ਹਾਦਸੇ ਦਾ ਪਤਾ ਚੱਲਿਆ ਤਾਂ ਨਾਲ ਦੀ ਨਾਲ ਟ੍ਰੈਫਿਕ ਪੁਲਿਸ ਵਾਲਿਆਂ ਨੇ ਅ, ਦਮਕਲ ਵਿਭਾਗ ਨੂੰ ਅ, ਬੁਲਾਇਆ ਤੇ ਉਹਨਾਂ ਨੇ ਇੱਥੇ ਆ ਕੇ ਇਸ ਸੀ ਐਨ ਜੀ ਗੈਸ ਉੱਤੇ ਕਾਬੂ ਪਾਇਆ ਤੇ ਇਸ ਬਾਰੇ ਹੋਰ ਜ਼ਿਆਦਾ ਜਾਣਕਾਰੀ ਦਿੱਤੀ। ਅਗਰ ਕਿ ਇਹ ਗੈਸ ਉੱਤੇ ਰਹਿੰਦੇ ਸਮੇਂ 'ਚ ਕਾਬੂ ਨਾ ਪਾਇਆ ਜਾਂਦਾ ਤਾਂ ਕੋਈ ਵੱਡਾ ਹਾਦਸਾ ਹੋ ਸਕਦਾ ਸੀ, ਪਰ ਗਨੀਮਤ ਇਹ ਰਹੀ ਕਿ ਕੋਈ ਵੱਡਾ ਹਾਦਸਾ ਨਹੀਂ ਹੋਇਆ। ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ, ਜਤਿੰਦਰ ਲੱਕੀ, ਜ਼ੀਰਕਪੁਰ।